ਗਾਇਸ, ਕੀ ਹਾਲ ਚਾਲ ਜੀ? ਸਾਰੇ ਵਧੀਆ ਜੀ? ਲੋ ਜੀ, ਆਪਣਾ ਨਾ ਆਪਣੇ ਤੋਂ ਖੁਸ਼ਖਬਰ, ਆਪਣਾ ਪਿਛਲਾ ਚੈਨਲ ਸੀ ਯੂਟਿਊਬਰ ਦਾ, ਤਾਂ ਉਹ ਆਪਣਾ ਚੱਲ ਪਿਆ ਆ, ਠੀਕ ਹੈ। ਤਾਂ ਉਹਦੀ ਨਾ ਆਈਡੀ ਭੁੱਲ ਗਏ ਸੀਗੇ ਆਪਾਂ, ਤਾਂ ਫਿਰ ਵੀ ਚਲੋ ਬਹੁਤ ਵਧੀਆ ਚੱਲ ਪਿਆ ਆਪਣਾ। ਤਾਂ ਹੁਣ ਅੱਜ ਚੱਲੇ ਆਪਾਂ ਦੁਕਾਨ ਤੇ, ਰੈਡੀ ਆਪਾਂ ਹੋ ਗਏ, ਚੈੱਕ ਕਰੋ। ਹਾਂਜੀ, ਸਕੂਲ ਨਹੀਂ ਜਾਣਾ ਅੱਜ? ਸਕੂਲ ਜਾਣਾ ਨਹੀਂ ਗਾ? ਇੱਧਰ ਦੇਖ, ਅੱਗੇ ਤਾਂ ਬਹੁਤ ਕੈਮਰੇ ਮੂਹਰੇ ਹੁੰਦਾ ਤਾ, ਹੁਣ ਕੀ ਹੋਇਆ ਪਿਆ ਆ? ਹੈਂ? ਬੋਲ, ਚੱਲ। ਉਹ ਗਾਇਸ, ਮੈਂ ਸਕੂਲ ਜਾਣਾ ਹੈ, ਕਹਿ ਦੇ। ਨਹੀਂ ਜਾਣਾ? ਚੱਲ ਠੀਕ ਹੈ, ਕੋਈ ਨਾ। ਤਾਂ ਲੋ ਜੀ, ਅੱਜ ਚੱਲੇ ਹੁਣ ਦੁਕਾਨ ਤੇ, ਰੈਡੀ ਆਪਾਂ ਹੋ ਗਏ ਆ। ਤਾਂ ਹੁਣ ਚੈੱਕ ਕਰੋ, ਯੈਸ ਕਰਾਉਣੇ ਵਲੋਗਾਂ, ਠੀਕ ਹੈ, ਵਲੋਗ ਬਸ ਘੁੰਮਣੇ ਵੀ ਜਾਣਾ ਹੁਣ ਫਿਰ ਆਪਾਂ, ਉਹ ਵੀ ਵਲੋਗ ਤੁਹਾਨੂੰ ਆਊਗੇ। ਤਾਂ ਹੁਣ ਆਪਾਂ ਚੱਲੇ ਦੁਕਾਨ ਤੇ। ਤਾਂ ਅੱਜ ਇੱਥੋਂ ਵੀ ਆਪਾਂ ਸੱਜਣ ਬੇਲੀ ਭਰਾ ਆਊਗਾ ਆਪਾਂ ਨੂੰ ਮਿਲਣ, ਉਹਦਾ ਆਪਾਂ ਸ਼ੋਟ ਲਵਾਂਗੇ ਇਹਦੇ ਵਿੱਚ ਵਲੋਗ 'ਚ। ਤਾਂ ਜੁੜੇ ਰਹੋ ਵਲੋਗ। ਲੋ ਜੀ, ਚੱਲੀਏ ਦੁਕਾਨ ਤੇ। ਤਾਂ ਕਹਿੰਦੇ ਸੱਜਣ ਬੇਲੀ ਕਹਿੰਦੇ ਆਪਾਂ ਨੂੰ ਮਿਲਣ ਆਏ ਹੋਏ ਆ, ਭਰਾ ਦਾ ਫੋਨ ਆਇਆ। ਤਾਂ ਮੈਂ ਕਿਹਾ ਜੀ ਜਾਣਾ ਤਾਂ ਬਣਦਾ ਫਿਰ, ਆਪਣੇ ਭਰਾ ਆਏ ਬਹੁਤ ਮਾਣ ਨਾਲ। ਤੇ ਜੁੜੇ ਰਹੋ ਵਲੋਗ ਨਾਲ। ਦੁਕਾਨ ਤੇ ਪਹੁੰਚ ਗਏ ਤਾਂ ਭਰਾ ਹੋਣੀ ਆਪਣੇ ਕੋਲ ਆਏ ਆ। ਭਾਈ, ਕਿੱਥੋਂ ਭਾਈ ਆਪਾਂ?
ਭਾਈ, ਆਪਾਂ ਜਲੰਧਰ।
ਜਲੰਧਰ ਤੋਂ ਆਏ ਆ। ਤਾਂ ਭਾਈ ਹੋਣਾਂ ਵੀਡੀਓ ਦੇਖੀ ਭਾਜੀ ਫਿਰ ਆਪਣੀ? ਠੀਕ ਹੈ ਭਾਜੀ, ਹੋਰ ਠੀਕ ਹੈ ਭਾਜੀ? ਕਿੱਦਾਂ ਲੱਗਾ ਪ੍ਰਾਈਸ ਭਾਜੀ? ਓਕੇ ਆ, ਜੈਨੂਅਨ ਆ?
ਭਾਈ, ਨਾਲੇ ਸਮਾਨ ਵਧੀਆ ਤੁਹਾਡੇ ਕੋਲ ਮਿਲਦਾ।
ਠੀਕ ਹੈ, ਠੀਕ ਹੈ ਭਾਜੀ, ਓਕੇ।
ਦੱਸਿਆ ਕਿ ਆਇਓ ਜ਼ਰੂਰ।
ਠੀਕ ਹੈ, ਠੀਕ ਹੈ ਭਾਜੀ। ਆਹ ਭਾਈ ਨੇ ਵੀਡੀਓ ਦੇਖੀ ਸੀ, ਭਾਈ ਹੁਣੀ ਲੈ ਕੇ ਆਏ ਨੂੰ। ਹੋਰ ਠੀਕ ਹੈ ਭਾਜੀ, ਵਧੀਆ ਜੀ, ਘੈਂਟ ਆ। ਚਲੋ ਠੀਕ ਹੈ, ਓਕੇ। ਕੋਈ ਚੈੱਕ ਕਰੋ, ਤੁਹਾਨੂੰ ਅੱਜ ਨਵੀਂ ਆਈਟਮ ਦਿਖਾਉਣੀ ਆ, ਨਵੀਂ ਆਈਟਮਾਂ ਲੈ ਕੇ ਆਏ ਆ। ਬ੍ਰੈਸਲੇਟ ਆਇਆ, ਸਨੇਕ ਬ੍ਰੈਸਲੇਟ। ਤਾਂ ਇਹ ਫਸਟ ਕਾਪੀ ਬ੍ਰੈਸਲੇਟ ਆ। ਵੈਸੇ ਇਹਦਾ ਨਾ ਪ੍ਰਾਈਸ ਬਹੁਤ ਜ਼ਿਆਦਾ ਆ, ਤਾਂ ਆਪਣਾ ਰੇਟ ਬਹੁਤ ਜਾਇਜ਼ ਆ। ਤਾਂ ਚੀਜ਼ਾਂ ਅਲੱਗ ਰੱਖੀਆਂ ਆ, ਜੈਨੂਅਨ ਚੀਜ਼ਾਂ ਆ, ਕੋਈ ਵੀ ਕਲਰ ਕੁਲਰ ਕੁਛ ਨਹੀਂ ਜਾਊਗਾ ਜੀ। ਤੇ ਬਾਕੀ ਆ ਚੈੱਕ ਕਰੋ, ਮੈਂ ਬੀਵੀ ਚੈਨ ਡਿਜ਼ਾਈਨ ਕਾਫੀ ਲੈ ਕੇ ਆਇਆ ਆ। ਗੋਲਡਨ ਹੋ ਗਿਆ, ਇੱਕ ਆਹ ਨਵਾਂ ਬ੍ਰੈਸਲੇਟ ਆਇਆ, ਚੈੱਕ ਕਰੋ, ਇਹਦਾ ਡਿਜ਼ਾਈਨ ਬਹੁਤ ਘੈਂਟ ਆ। ਆ ਚੈੱਕ ਕਰੋ ਲੋਗੋ ਵਗੈਰਾ। ਤਾਂ ਬਾਕੀ ਇੱਧਰ ਚੈੱਕ ਕਰ ਸਕਦੇ ਤੁਸੀਂ, ਆਹ ਦੇਖੋ ਰਿੰਗਸ ਆਏ ਆ ਬ੍ਰੈਸਲੇਟ, ਕਈ ਮੁੰਡੇ ਪਾਉਂਦੇ ਨਾ, ਲੋਗੋ ਨਾਲ ਸੈੱਟ ਪਾਉਂਦੇ ਆ ਜੀ। ਆਹ ਦੇਖੋ, ਤਾਂ ਵੋਚਾਂ ਵੀ ਆਪਣੇ ਕੋਲ ਜੀ ਆ ਗਈਆਂ, ਚੈੱਕ ਕਰੋ, ਫਸਟ ਕਾਪੀ ਰੋਲੈਕਸ ਦੀ ਵੋਚ ਆ, ਚੈੱਕ ਕਰੋ। ਤਾਂ ਬਾਕੀ ਤੁਸੀਂ ਦੇਖ ਸਕਦੇ ਆ, ਵੈਰਾਈਟੀਆਂ ਕਾਫੀ ਆਈਆਂ ਪਈਆਂ ਆ। ਤਾਂ ਪਹੁੰਚੋ ਆਪਣੀ ਦੁਕਾਨ ਤੇ ਜੀ, ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਆ, ਤਾਂ ਚੈੱਕ ਕਰੋ, ਫਿਰ ਤੁਹਾਨੂੰ ਮਿਲਦਾ ਮੈਂ। ਹੁਣੀ ਆਪਣੇ ਕੋਲ ਆਏ ਆ, ਕਿੱਥੋਂ ਭਾਜੀ ਆਪਾਂ? ਦਾਨੇਵਾਲ ਤੋਂ ਆਏ ਆ। ਵੀਡੀਓ ਦੇਖਦੇ ਭਾਜੀ ਆਪਣੀਆਂ ਫਿਰ?
ਹਾਂਜੀ, ਹਾਂਜੀ ਭਾਈ।
ਠੀਕ ਆ, ਹੋਰ ਠੀਕ ਆ ਭਾਜੀ, ਵਧੀਆ। ਕਿੱਦਾਂ ਆਉਂਦੀ ਵੀਡੀਓ ਫਿਰ?
ਓਕੇ ਰਿਪੋਰਟ ਆ ਭਾਈ।
ਤਾਂ ਵੈਰਾਈਟੀ ਕਿੱਦਾਂ ਲੱਗੀ ਤੁਹਾਨੂੰ?
ਭਾਈ, ਬਹੁਤ ਵਧੀਆ।
ਓਕੇ ਆ, ਚਲੋ ਹੋਰ ਠੀਕ ਹੈ। ਕਿੱਥੋਂ ਆਪਾਂ ਆਏ ਭਾਜੀ?
ਮੱਖੂ ਤੋਂ ਭਾਈ।
ਮੱਖੂ ਤੋਂ ਆਏ ਭਾਜੀ। ਫੇਰ ਤੁਹਾਨੂੰ ਕਿੱਦਾਂ ਪਤਾ ਲੱਗਾ ਦੁਕਾਨ ਦਾ ਆਪਣਾ ਭਾਜੀ?
ਬਹੁਤ ਵਧੀਆ ਭਾਈ।
ਠੀਕ ਹੈ ਭਾਈ। ਠੀਕ ਹੈ ਭਾਈ, ਵੀਡੀਓ ਭਾਈ ਦੇਖਦੇ ਆਪਣੇ ਭਾਜੀ? ਠੀਕ ਹੈ ਭਾਜੀ। ਤੇ ਹੋਰ ਕਿੱਦਾਂ ਵੀਡੀਓ ਘੈਂਟ ਹੁੰਦੀਆਂ? ਵੈਰਾਈਟੀ ਕਿੱਦਾਂ ਲੱਗੀ ਭਾਈ ਤੁਹਾਨੂੰ?
ਵਧੀਆ, ਵਧੀਆ।
ਘੈਂਟ ਆ। ਚਲੋ ਹੋਰ ਵੀ ਤੁਸੀਂ ਸੱਜਣ ਬੇਲੀ ਲੈ ਕੇ ਆਇਓ, ਠੀਕ ਹੈ ਭਰਾ?
ਗੈਰੀ ਭਾਈ ਨੂੰ ਮਿਲ ਕੇ ਆਵਾਂਗੇ।
ਹੋਰ ਠੀਕ ਹੈ ਭਰਾ, ਵਧੀਆ। ਭਰਾ ਹੋਣੀ ਆਪਣੇ ਮਾਣ ਨਾਲ ਜੀ ਆਏ ਆ ਮੱਖੂ ਜੀਰੋ ਤੋਂ, ਤਾਂ ਭਰਾਵਾਂ ਦਾ ਪਿਆਰ। ਹੋਰ ਠੀਕ ਹੈ ਜੀ? ਚਲੋ ਠੀਕ ਹੈ। ਲੋ ਜੀ ਗਾਇਸ, ਫੇਰ ਜੀ ਆਪਾਂ ਆ ਗਏ ਘਰੇ, ਤਾਂ ਮੈਂ ਰੈਸਟ ਕਰਨ ਆਇਆ, ਥੱਕ ਹੋ ਗਿਆ ਤੇ ਗਰਮੀ ਬਹੁਤ ਜ਼ਿਆਦਾ, ਤੇ ਮੈਂ ਵੱਡੇ ਭਰਾ ਨੂੰ ਕਿਹਾ ਵੀ ਉੱਦਾਂ ਕਰ ਤੇ ਮੈਂ ਮਾੜਾ ਘਰੇ ਆਉਣਾ ਆ, ਤਦੋਂ ਆ ਦੁਕਾਨ ਤੇ।
ਉਹ ਚਲੇ ਗਏ ਜੀ ਦੁਕਾਨ ਤੇ, ਤਾਂ ਆਪਾਂ ਮਾੜੀ ਰੈਸਟ ਕਰ ਲਈਏ ਤੇ ਫੇਰ ਤੁਹਾਨੂੰ ਮਿਲਦਾ ਮੈਂ ਦੁਕਾਨ ਤੇ ਜਾ ਕੇ, ਤੇ ਜੁੜੇ ਰਹੋ। ਸ਼ਾਪ ਤੇ ਪਹੁੰਚ ਗਏ ਸੀਗੇ ਤਾਂ ਜਿਹੜੀਆਂ ਕਰਨੀਆਂ ਰੈਸਟਾਂ, ਤੇ ਭਰਾ ਹੁਣੀ ਆਪਣੇ ਕੋਲ ਆਏ ਆ। ਹਾਂਜੀ ਭਾਈ, ਕਿੱਥੋਂ ਆਪਾਂ?
ਆਪਾਂ ਭਾਈ ਤਰਨਤਾਰਨ ਤੋਂ।
ਤਰਨਤਾਰਨ ਤੋਂ ਆਏ ਆ। ਤਾਂ ਭਰਾ ਹੁਣੀ ਆਪਣੀ ਵੀਡੀਓ ਦੇਖਦੇ ਸੀਗੇ, ਤਾਂ ਭਰਾ ਨੇ ਇੱਕ VVS ਦਾ ਆਪਣਾ ਬ੍ਰੈਸਲੇਟ ਲਿਆ ਆ, ਇੱਕ ਚੈਨ ਨਵਾਂ ਲੋਗੋ ਲਿਆਂਦਾ ਆਪਾਂ, ਇਹ ਲਿਆ ਆ। ਦੂਜਾ ਮੁੰਡਾ ਕਿੱਧਰ ਗਿਆ ਆਪਣਾ? ਆ ਚੈੱਕ ਦਿਖਾ, ਅੱਖਾਂ 'ਚ ਪੈਂਦਾ ਯਾਰ ਜਗਮਗ। ਹੋਰ ਠੀਕ ਆ ਭਰਾ?
ਹਾਂਜੀ, ਵਧੀਆ।
ਪ੍ਰਾਈਸ ਨੂੰ ਕਿੱਦਾਂ, ਰੇਟ ਕਿੱਦਾਂ ਲੱਗਾ ਤੁਹਾਨੂੰ?
ਨਾ, ਪੂਰਾ ਓਕੇ।
ਯੈਸ ਵਾ?
ਹਾਂਜੀ।
ਤਾਂ ਹੋਰ ਵੀ ਆਪਣੇ ਸੱਜਣੇ ਬੇਲੀ ਹੋਣੇ ਚਾਹੀਦੇ ਦੁਕਾਨ ਤੇ।
ਹਾਂ, ਮੈਂ ਨਾ ਪੂਰੇ ਇੱਥੇ ਆਓ, ਵਿਜ਼ਿਟ ਕਰੋ ਦੁਕਾਨ ਤੇ ਵੀਰ ਤੋਂ।
ਬਾਕੀ ਆਈਟਮਾਂ ਹੋਰ ਬਥੇਰੀਆਂ ਹੋਣੀਆਂ ਆ ਤਾਂ।
ਚੀਜ਼ਾਂ ਬਹੁਤ ਖਰੀਆਂ, ਇਹਦੇ ਨਾਲ ਦੀ ਚੀਜ਼ ਨਹੀਂ ਲੱਭਦੀ ਕਿਤੇ।
ਕੋਈ ਨਾ, ਆਪਾਂ ਆਈਟਮਾਂ ਹੋਰ ਲੈ ਕੇ ਭਰਾਵਾਂ ਦੀਆਂ ਚੀਜ਼ਾਂ। ਤਾਂ ਚਲੋ ਫਿਰ ਠੀਕ ਹੈ ਜੀ।
Okay, bye.
Bye ਕਰਦੇ ਸਾਰੇ।
ਬਾਏ।
ਆਦਾ ਵੀ ਬਣ ਗਿਆ ਮੂਡ, ਕਹਿੰਦਾ ਮੈਂ ਵੀ ਲੈਣੀ ਆ। ਠੀਕ ਹੈ, ਸਹੀ ਆ ਭਾਜੀ, ਓਕੇ ਆ। ਸੇਮ ਸੇਮ ਲੈ ਲਈਆਂ ਭਰਾਵਾਂ ਨੇ। ਸ਼ਹਿਰ ਕਿਹੜਾ ਜੀ ਆਪਣਾ? ਤਰਨਤਾਰਨ ਤੋਂ ਆਏ ਆ, ਸੰਘਾ ਪਿੰਡ ਤੋਂ। ਹੋਰ ਠੀਕ ਆ ਬ੍ਰੋ? ਵਧੀਆ, ਵਧੀਆ। ਚਲੋ ਠੀਕ ਹੈ। ਸਾਰੇ ਜੀ ਦੁਕਾਨ ਤੇ ਵਿਹਲੇ ਵੁਹਲੇ ਹੋ ਗਏ ਨਾ, ਇੱਧਰ ਮੈਂ ਆਪਣੇ ਧੀਰੇ ਭਰਾ ਕੋਲ ਆਇਆ। ਧੀਰੇ ਭਰਾ, ਜਦੋਂ ਪਤਾ ਆਪਣੇ ਬਹੁਤ ਚਿਰ ਬਾਅਦ ਆਪਣਾ ਵਲੌਗ ਆਉਣ ਲੱਗਾ ਯਾਰ। ਹੈਂ, ਓਕੇ ਆ ਗੱਲਾਂ ਬਾਤਾਂ? ਯੈਸ ਵਾ।
ਆਪਣਾ।
ਅੱਜ ਕੀ ਸੈੱਟ ਲੱਗਦਾ ਮੈਨੂੰ।
ਅੱਜ ਸੈੱਟ ਆ।
ਅੱਜ ਸੈੱਟ ਅੱਜ ਕਮਾਏ ਆ ਜੀ ਲੈ ਯਾਰ। ਇਹ ਹੋਰ ਕਿੱਦਾਂ ਗੱਲਾਂ ਬਾਤਾਂ?
ਹੋਰ ਬਾ ਠੀਕ ਆ ਭਾਜੀ।
ਆਪਣਾ ਪੁਰਾਣਾ ਚੈਨਲ ਚੱਲ ਪਿਆ YouTube ਦਾ, ਦੱਸ ਦੇ ਮਾੜਾ ਜਿਹਾ ਭਰਾਵਾ।
ਚੈਨਲ ਚੱਲ ਪਿਆ, ਆਪਣੇ ਭਰਾ ਦਾ ਸਪੋਰਟ ਕਰੋ।
ਕਰੋ, ਠੀਕ ਹੈ।
ਹੁਣ ਮੜੀ ਮੈਂ
ਚੱਲ ਠੀਕ ਹੈ, ਮਾੜਾ ਧੀਰਾ ਬਿਜੀ ਆ ਜੀ, ਤਾਂ ਬਾਕੀ ਜੁੜੇ ਰਹੋ ਬਲੌਗ, ਤੁਹਾਨੂੰ ਫਿਰ ਮਿਲਦਾ ਮੈਂ, ਗੱਲਾਂ ਬਾਤਾਂ ਕਰਦੇ ਆ ਆਪਾਂ। ਚਲੋ। ਕਰੋ ਨਾ ਕਿੱਦਾਂ ਲੱਗਦੀ ਪਈ ਆ ਇਹ ਆ ਸਵੀਟ ਦਾ। ਦੁਕਾਨ ਤੇ ਰਹਿ ਰਹਿ ਕੇ ਤਾਂ ਥੱਕ ਹੋ ਗਿਆ, ਤਾਂ ਮੈਂ ਭਰਾ ਨੂੰ ਕਿਹਾ, ਮੈਂ ਕਿਹਾ ਤੂੰ ਆ ਮਾੜਾ ਕੇ ਯਾਰ, ਠੀਕ ਹੈ। ਮੈਂ ਕਿਹਾ ਧੀਰੇ ਕੋਲ ਐਨਕ ਲਾ ਕੇ ਆਇਆ, ਗੱਲਾਂ ਬਾਤਾਂ ਕਰਕੇ ਆਇਆ, ਇੱਦਾਂ ਹੀ ਟਾਈਮ ਪਾਸ ਹੋ ਜਾਂਦਾ ਜੀ। ਤਾਂ ਬਾਕੀ ਦੱਸਿਓ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ। ਤਾਂ ਬਲੌਗ ਬਹੁਤ ਚਿਰ ਬਾਅਦ ਆਪਣਾ ਆਉਣ ਲੱਗਾ ਆ, ਤਾਂ ਹੁਣ ਤੁਸੀਂ ਦੇਖਿਓ ਬਲੌਗ ਤੇ ਬਲੌਗ ਹੋਣੇ ਆ, ਬਸ ਤੁਸੀਂ ਸਪੋਰਟ ਕਰਨੀ ਪੂਰੀ। ਬਸ ਥੋੜੇ ਦਿਨਾਂ ਬਾਅਦ ਘੜੀ ਖੁੱਲ ਗਈ ਓਏ, ਘੜੀ ਖੁੱਲ ਗਈ, ਚਲੋ ਕੋਈ ਨਾ। ਤੇ ਫਿਰ ਜੀ ਆਪਾਂ ਇੱਧਰ ਪਹਾੜਾਂ ਨੂੰ ਨਿਕਲਣਾ ਆ, ਹੈਨਾ ਧੀਰੇ? ਪਹਾੜਾਂ ਨੂੰ ਸੈਲਾਂ ਹੋਣੀਆਂ ਜੀ ਹੁਣ ਮੇਲੇ ਤੋਂ ਬਾਅਦ। ਤੇ ਬਾਕੀ ਬਲੌਗ ਆਉਣੇ ਬਹੁਤ ਖਰੇ ਖਰੇ, ਤਾਂ ਜੁੜੇ ਰਹੋ ਬਲੌਗ ਨਾਲ, ਤਾਂ ਪਾਉਣੀ ਪੂਰੀ ਆਪਾਂ, ਬਣੇ ਰਹੋ। ਠੀਕ ਹੈ, ਕੰਮ ਕਿੱਦਾਂ ਰਿਹਾ?
ਕੰਮ ਓਕੇ ਭਾਈ।
ਇਹ ਆਪਣੇ ਜੀ ਗੋਰੇ ਭਰਾ ਆਉਣੇ ਆ ਜੀ, ਆਪਣੇ ਜਾਨਾਂ ਆਪਣੀਆਂ ਜੀ ਇਹ। ਤਾਂ ਗੋਰੇ ਭਰਾ, ਕਿੱਦਾਂ ਮੇਲੇ ਦੀ ਤਿਆਰੀ ਆ ਫੇਰ? ਚਲੋ ਜੀ, ਬਾਕੀ ਇਹਦੇ ਦਰਸ਼ਨ ਕਰੋ ਇੱਧਰ ਜੀ ਸੰਗਤ। ਧੀਰਾ, ਹਾਂ ਧੀਰਾ ਮੈਂ ਦੇਖ ਲਿਆ, ਧੀਰਾ ਬਲੌਗ ਚ ਲਿਆਤਾ ਆ। ਬਾਕੀ ਸਾਈਂ ਜੀ ਦੀ ਪੂਰੀ ਕਿਰਪਾ ਆ, ਸਾਈਂ ਜੀ। ਮਨਾ, ਬਾਕੀ ਮਨਾ ਭਾਈ ਆਪਣਾ ਅੱਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਛੋਟਾ ਔਜਲਾ ਜੀ ਆਪਣੇ ਆਹ ਵਾਲਾ, ਇਹ ਆਪਣਾ ਉਹ ਆ, ਕੀ ਕਲਾਕਾਰ ਇਹ ਧੋਨੀ ਆਪਣਾ ਜੀ, ਉਹ ਆਪਣਾ ਔਜਲਾ, ਠੀਕ ਹੈ ਜੀ। ਚਾਚਾ। ਸਾਰੇ ਆਪਣੇ ਭਰਾ ਹੀ ਆ ਜੀ। ਭਾਈ ਹੈ ਸਾਰੇ ਵਿਹਲੇ ਆ, ਕੋਈ ਕੰਮ ਆ। ਤੇ ਬਾਕੀ ਧੀਰਾ ਭਰਾ ਉਹ ਤੇ ਮਿਲ ਲਿਆ ਪਹਿਲਾਂ ਧੀਰੇ ਨੂੰ ਤਾਂ। ਹਾਏ, ਕਹਿੰਦਾ ਬੰਦੇ ਬਾਰੇ ਕੱਪੜੇ ਉਹ ਉਂਤਰੇ ਪਾਉਂਦਾ ਨਾ ਧੀਰੇ ਬੰਦਾ।
ਸਲਵਾਰ ਕਿਹਦੀ ਪਾਈ ਆ, ਪੁੱਛਦਾ।
ਜੀ ਕੱਪੜੇ ਮੈਂ ਕਿੱਥੋਂ ਲਏ ਏਦਾਂ ਦੇ, ਕਹਿੰਦਾ ਧੀਰਾ ਕਹਿੰਦਾ ਹੈ।
ਪੁੱਛਦਾ ਸਲਵਾਰ ਕਿੱਥੋਂ ਪਾਈ ਆ।
ਸਲਵਾਰ ਭਾਈ ਇਹ ਕਹਿੰਦਾ ਬ੍ਰਾਂਡ ਹੈ ਜੀ। ਭਾਈ, ਕਿਹੜੇ ਮੁਲਕ ਦਾ ਬ੍ਰਾਂਡ ਹੈ?
ਤੂੰ ਪਾ ਲੈ, ਬ੍ਰਾਂਡ ਬੰਦ ਹੋ ਜਾਣਾ।
ਭਾਈ, ਜਰਾਬਾਂ ਵੀ ਪਾ ਲਿਆ ਕਰੋ, ਇਹ ਭਰਾ ਆ ਜਾਨਾ
ਪਰ ਇਹ ਤੇਰੀ ਸੋਹਣੀ ਨੀ ਲੱਗਦੀ।
ਹਾਂ, ਆ ਲੈ। ਮੈਂ ਅੱਗੇ ਕਹਿੰਦਾ ਤੂੰ ਉਹਨੂੰ ਓਦਾਂ ਕਰ, ਉਹ ਪਾਇਆ ਕਰ ਬਾਬਾ, ਇਹ ਟੈਟ ਨਹੀਂ ਨਹੀਂ ਨਹੀਂ। ਆ ਦੇਖੋ ਜੀ, ਬਗਰ ਚੈੱਕ ਕਰੋ ਇਧਰ, ਮੁੰਡੇ ਦੇ ਪੈਂਟ ਪਜਾਮਾ ਖਰਾ ਲੱਗਦਾ ਪਿਆ ਆ। ਧੀਰਾ ਕਹਿੰਦਾ ਲੱਗਦਾ ਸਲਵਾਰ ਪਾਈ ਆ। ਨਹੀਂ ਤੇਰੇ ਭਰਾ ਆਪਣਾ ਜਾਨ ਪੁੱਛ। ਆਹੋ, ਓਕੇ ਆ ਕਹਿੰਦਾ ਪਿੱਛੇ, ਆਹੋ ਓਕੇ ਆ। ਨਹੀਂ ਆਪਣੇ ਹੋ ਠੀਕ ਹੈ, ਓਕੇ ਆਪਾਂ ਜਾਣਾ ਹੁਣ ਕਦੋਂ?
ਉਹ ਠੀਕ ਹੈ, ਚੱਲ ਠੀਕ ਹੈ, ਚੰਗਾ।
ਚੱਲ। ਨਹੀਂ ਨਹੀਂ ਯਾਰ, ਗੁੱਸਾ ਨਹੀਂ ਕਰਨਾ ਚਾਹੁੰਦੇ। ਹੈਂ? ਤੇ ਛੱਡਿਆ ਤੇਰੇ ਘਰ ਛੱਡਿਆ ਨੂੰ ਭੇਜਾ। ਧੀਰੇ ਉਹਨੇ ਕੰਮ ਕਰ ਕਰਕੇ ਬਾਹਰ ਆ ਗਏ, ਹੁਣ ਉਹਨੇ ਮੌਜ ਲੈਣੀ ਜੀ ਬਸ। ਬਾਬੇ ਕਿਰਪਾ ਨਾਲ। ਹੈ।
ਨਹਾਉਂਦਾ ਇਹਨੇ ਕੁਰਕੀ ਜਾਂਦਾ।
ਨਹੀਂ ਨਹੀਂ, ਉਹਦਾ
ਕਦੇ ਏਦਾਂ ਹੋ ਜਾਂਦਾ ਆ।
ਉਹ ਤਾਂ ਉਹ ਉਦਾਂ ਨਾ ਸਟਾਈਲ ਔਰ ਉਹਦਾ ਸਹੀ ਆ। ਤੇਰੇ ਹੁਣ ਕੀ ਸੋਚਦਾ ਪਿਆ ਆ? ਚੱਲ। ਹਾਂਜੀ, ਚਲੋ ਜੀ, ਹੁਣ ਆਪਾਂ ਕਰੀਏ ਬਲੌਗ ਖਤਮ। ਸਾਰਾ ਬਾਜ਼ਾਰ ਜੀ ਬੰਦ ਹੋ ਗਿਆ ਆ। ਹਾਂਜੀ, ਚਲੀਏ ਜੀ ਆਪਾਂ। ਚਲੋ ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ। ਛੋਟਾ ਜਿਹਾ ਬਲੌਗ ਬਣਾਇਆ, ਦੱਸੋ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ। ਠੀਕ ਆ, ਤਾਂ ਬਾਕੀ ਤੁਹਾਨੂੰ ਮਿਲਦੇ।